ਅੱਜ ਰਾਮਗੜੀਆ ਗਰਲਸ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਜਿਹੜੀ ਇੱਕ ਕਰਾਫਟ ਐਂਡ ਆਰਟਸ ਕੈਲੀਬਰ ਜਿਹੜਾ ਵਾ, ਉਹਦੀ ਇੱਕ ਐਗਜ਼ੀਬਿਸ਼ਨ ਲਗਾਈ ਆ, ਜਿਹਦੇ ਵਿੱਚ ਜਿੱਥੇ ਪੰਜਾਬ ਦੀ ਵਿਰਾਸਤ ਨੂੰ ਦਿਖਾਇਆ ਗਿਆ ਵਾ, ਉੱਥੇ ਬਹੁਤ ਚੀਜ਼ਾਂ ਐਸੀਆਂ ਜਿਹੜੀਆਂ ਦਿਨ ਬ ਦਿਨ ਅਲੋਪ ਹੁੰਦੀਆਂ ਜਾਂਦੀਆਂ, ਜੇ ਚਰਖਾ ਵਾ ਦਿਖਾਇਆ ਇੱਥੇ। ਸੋ ਇਹਦੇ ਨਾਲ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨੂੰ ਕਿਤੇ ਨਾ ਕਿਤੇ ਵਿਰਾਸਤ ਦੇ ਨਾਲ ਜੋੜਨ ਦਾ ਇੱਕ ਬਹੁਤ ਵਿਸ਼ੇਸ਼ ਉਪਰਾਲਾ। ਮੈਂ ਬਹੁਤ ਧੰਨਵਾਦ ਕਰਦਾ ਵਾ ਰਾਮਗੜੀਆ ਐਜੂਕੇਸ਼ਨ ਕੌਂਸਲ, ਸਪੈਸ਼ਲੀ ਮੈਡਮ ਮਨਦੀਪ ਕੌਰ ਜਿਹੜੇ ਪ੍ਰਿੰਸੀਪਲ ਨੇ ਔਰ ਸਮੁੱਚੀ ਇਹਨਾਂ ਦੀ ਟੀਮ, ਜਿਨ੍ਹਾਂ ਨੇ ਐਗਜ਼ੀਬਿਸ਼ਨ ਲਗਾ ਕੇ ਜਿੱਥੇ ਬੱਚਿਆਂ ਦੇ ਟੈਲੈਂਟ ਨੂੰ ਦਿਖਾਇਆ ਵਾ, ਉੱਥੇ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਉਣਗੇ, ਉਹਨਾਂ ਨੂੰ ਐਪਰੀਸ਼ੀਏਸ਼ਨ ਔਰ ਅਵਾਰਡ ਆਫ ਐਕਸੀਲੈਂਸ ਵੀ ਦਿੱਤਾ ਜਾਊਗਾ। ਇਹਦੇ ਨਾਲ ਜਿੱਥੇ ਬੱਚਿਆਂ ਦਾ ਕੌਨਫੀਡੈਂਸ ਲੈਵਲ ਵੱਧਦਾ ਵਾ, ਉੱਥੇ ਬੱਚਿਆਂ ਨੂੰ ਆਪਣੇ ਹੁਨਰ ਦੇ ਵਿੱਚ ਹੋਰ ਪਰਪੱਕਤਾ ਲਿਆਉਣ ਦਾ ਮੌਕਾ ਮਿਲਦਾ। Thank you.
ਹਾਂ ਮੈਡਮ, ਕੀ ਕਹਿਣਾ ਚਾਹੋਗੇ, ਅੱਜ ਤੱਕ ਇਹ ਐਗਜ਼ੀਬਿਸ਼ਨ ਲੱਗੀ ਹੈ ਸਕੂਲ ਦੇ, ਕਿਹੜਾ ਸਕੂਲ ਆਪਣਾ, ਕੀ ਕਹਿਣਾ?
ਆਪਣਾ ਰਾਮਗੜੀਆ ਗਰਲਸ ਸੀਨੀਅਰ ਸੈਕੰਡਰੀ ਸਕੂਲ। ਸਾਡੀ ਐਗਜ਼ੀਬਿਸ਼ਨ ਅਸੀਂ ਹਰ ਸਾਲ ਲਗਾਉਂਦੇ ਹਾਂ ਅਤੇ ਬੱਚੇ ਜਿਹੜੇ ਬਹੁਤ ਵੱਧ ਚੜ੍ਹ ਕੇ ਇਹਦੇ 'ਚ ਪਾਰਟੀਸਪੇਟ ਕਰਦੇ ਨੇ। ਇਹਦੇ ਵਿੱਚ ਅਸੀਂ ਸਿਰਫ ਸਾਇੰਸ ਐਗਜ਼ੀਬਿਸ਼ਨ ਹੀ ਨਹੀਂ ਰੱਖੀ, ਸਗੋਂ ਕਾਮਰਸ ਅਤੇ ਆਰਟਸ ਡਿਪਾਰਟਮੈਂਟ ਨੇ ਵੀ ਐਗਜ਼ੀਬਿਸ਼ਨ ਲਗਾਈ ਹੈ। ਬਹੁਤ ਵਧੀਆ ਬੱਚਿਆਂ ਨੇ 100, 125 ਦੇ ਤਕਰੀਬਨ ਜਿਹੜੇ ਮਾਡਲਸ ਨੇ, ਉਹ ਅੱਜ ਰੀਪ੍ਰਜੈਂਟ ਕੀਤੇ ਨੇ।
ਬੱਚਿਆਂ ਨੂੰ ਕੀ ਫਾਇਦੇ ਹੈ ਆਪਣੇ ਪ੍ਰਦਰਸ਼ਨ ਦੇ ਜਾਂ ਬੱਚਿਆਂ ਨੂੰ ਕੀ ਫਾਇਦੇ ਪੜ੍ਹਾਈ ਵਿੱਚ ਹੋਊਗੇ ਤੁਹਾਡੇ ਸਾਹਮਣੇ?
ਦੇਖੋ, ਬੱਚੇ ਜਿਹੜਾ ਸਾਰਾ ਸਾਲ ਪੜ੍ਹਦੇ ਨੇ, ਬੁੱਕਸ ਦੇ ਵਿੱਚ ਹੀ ਰਹਿੰਦੇ ਨੇ, ਕਦੇ ਐਗਜ਼ਾਮ ਹੋ ਜਾਂਦੇ ਆ, ਕਦੇ ਟੈਸਟ ਹੋ ਜਾਂਦੇ, ਅਤੇ ਉਹ ਸਭ ਤੋਂ ਹਟ ਕੇ ਮੇਰੀ ਹਮੇਸ਼ਾ ਟਰਾਈ ਹੁੰਦੀ ਹੈ ਕਿ ਬੱਚਿਆਂ ਨੂੰ ਕੁਛ ਨਵਾਂ ਸਿਖਾਇਆ ਜਾਵੇ ਅਤੇ ਇਕੱਲੀ ਥਰੈਟੀਕਲ ਜਿਹੜਾ ਹੈ ਉਹ ਨਾ, ਸਗੋਂ ਪ੍ਰੈਕਟੀਕਲ ਨੌਲੇਜ ਵੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਇਹੀ ਅੱਗੇ ਜਾ ਕੇ ਉਹਨਾਂ ਦੇ ਕੰਮ ਆਉਣੀ।
ਚੀਫ ਗੈਸਟ ਕਿਹੜੇ ਕਿਹੜੇ ਆਏ ਅੱਜ?
ਅੱਜ ਸਾਡੇ ਕੋਲ ਸਰਦਾਰ ਜਸਵੰਤ ਸਿੰਘ ਜੀ, ਸੈਸਕਾਟੂਨ ਯੂਨੀਵਰਸਿਟੀ ਕੈਨੇਡਾ ਦੇ ਐਸੋਸੀਏਟ ਡੀਨ ਨੇ, ਔਰ ਸਰਦਾਰ ਜਨਮੇਜਾ ਸਿੰਘ ਜੌਹਲ ਜੀ, ਦੋਨੋਂ ਸਾਡੇ ਕੋਲ as a guest of honour ਅਤੇ ਜਸਵੰਤ ਸਿੰਘ ਜੀ ਐਜ਼ ਅ ਚੀਫ ਗੈਸਟ ਸਾਡੇ ਕੋਲ ਆਏ।
ਔਰ ਐਸੀ ਪ੍ਰਦਰਸ਼ਨੀ ਅੱਗੇ ਤੋਂ ਵੀ ਇੱਥੇ ਲਾਈ ਜਾਊਗੀ ਸਕੂਲ ਦੇ ਵਿੱਚ? ਇੱਦਾਂ ਲੱਗਦਾ ਵੀ ਕਰਾਏ ਜਾਊਗੇ ਪ੍ਰਦਰਸ਼ਨੀਆਂ ਬੱਚਿਆਂ ਦੀਆਂ, ਅੱਗੇ ਵੀ ਕਰਾਈ ਜਾ ਰਹੀ?
ਹਾਂਜੀ, ਹਰ ਸਾਲ ਹੀ ਅਸੀਂ ਕਰਵਾਉਂਦੇ ਹਾਂ ਔਰ ਹਰ ਸਾਲ ਹੀ ਬੱਚੇ ਵੱਧ ਚੜ੍ਹ ਕੇ ਪਾਰਟੀਸਪੇਟ ਕਰਦੇ। ਕਦੇ ਵੀ ਇੱਦਾਂ ਨਹੀਂ ਹੋਇਆ ਕਿ ਸਾਡੇ 100 ਤੋਂ ਘੱਟ ਮਾਡਲਸ ਜਿਹੜੇ ਨੇ ਪ੍ਰੈਜ਼ੈਂਟ ਹੋਏ ਹੋਣ।
ਬੱਚਿਆਂ ਨੂੰ ਕੀ ਮੈਸੇਜ ਦੋਗੇ ਅੱਗੇ?
ਬੱਚਿਆਂ ਲਈ ਮੇਰਾ ਹਮੇਸ਼ਾ ਇਹੀ ਮੈਸੇਜ ਹੁੰਦਾ ਹੈ ਕਿ ਬੱਚੇ ਹੱਥ ਨਾਲ ਵੱਧ ਕੰਮ ਕਰਨ, ਕਿਉਂਕਿ ਜਿਹੜੀ ਸਾਡੀ ਜਿੰਨੀ ਵੀ ਐਗਜ਼ੀਬਿਸ਼ਨ ਲੱਗੀ ਹੈ, ਸਾਡੇ ਹਿੰਦੀ ਦੇ ਮਾਡਲਸ ਵੀ, ਹਿਸਟਰੀ ਦੇ ਮਾਡਲਸ ਵੀ, ਔਰ ਬੱਚਿਆਂ ਨੇ ਬਹੁਤ ਵਧੀਆ ਫਾਈਨ ਆਰਟਸ ਡਿਪਾਰਟਮੈਂਟ ਤੁਸੀਂ ਦੇਖ ਹੀ ਰਹੇ ਹੋ ਪਿੱਛੇ, ਬਹੁਤ ਵਧੀਆ ਮਾਡਲਸ ਬਣਾਏ ਹੈ। ਔਰ ਇਹ ਹੱਥ ਦੇ ਨਾਲ ਜਦੋਂ ਬੱਚੇ ਕੰਮ ਕਰਨਗੇ, ਬਹੁਤ ਕੁਝ ਸਿੱਖਣਗੇ, ਬਹੁਤ ਕੁਝ ਗੇਨ ਕਰਨਗੇ ਅਤੇ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋਣਗੇ।
ਸਰਦਾਰ
ਬਹੁਤ ਵਧੀਆ। ਪੇਰੈਂਟਸ ਵੀ ਆਏ ਨੇ ਅੱਜ, ਪੇਰੈਂਟਸ ਇਨਵਾਈਟਡ ਨੇ ਅਤੇ ਅਸੀਂ ਇਹਦੇ ਨਾਲ ਫੇਅਰ ਵੀ ਇੱਕ ਲਗਾਇਆ। ਉਹਦੇ ਵਿੱਚ ਬੱਚਿਆਂ ਨੇ ਆਪਣੇ ਆਪ ਖਾਣਾ ਬਣਾਇਆ ਅਤੇ ਆਪ ਹੀ ਉਹ ਸਰਵ ਕਰ ਰਹੇ ਨੇ। ਇਸ ਤੋਂ ਬਿਨਾਂ ਉਹ ਜੁਐਲਰੀ ਦੇ ਜਿਹੜੇ ਅਤੇ ਆਪਣਾ ਸਟੇਸ਼ਨਰੀ ਦਾ ਔਰ ਗੇਮਸ ਜਿਹੜੀਆਂ ਨੇ ਉਹ ਕਰਵਾ ਰਹੇ ਨੇ ਔਰ ਖੁਦ ਹੀ ਉਹ ਸਾਰਾ ਉਹਨਾਂ ਨੇ ਅਰੇਂਜ ਕੀਤਾ ਅਤੇ ਖੁਦ ਹੀ ਉਹ ਜਿਹੜੇ ਸਟੋਲ ਨੇ ਹੈਂਡਲ ਕਰ ਰਹੇ ਆ। ਇਹਦੇ ਵਿੱਚ ਵੀ ਉਹ ਬੱਚੇ ਜਿਹੜੇ ਨੇ ਬਹੁਤ ਕੁਝ ਸਿੱਖ ਰਹੇ।
नवजोत कौर।
क्या कहना चाहेंगे, आज की एग्जीबिशन लगी उस पर?
अच्छा, प्रोजेक्ट के बारे में आज हमने प्रोजेक्ट बनाया पंजाबी सभ्याचार के ऊपर। जैसे पंजाबी सभ्याचार में पुराने ज़माने में मिट्टी के घर बनते थे, ये लोग मिट्टी के बर्तन बनते थे, उन पर ही खाना बनाते थे। पंजाब के सभ्याचार में पहले काफ़ी मेले लगते थे, जैसे लोहड़ी को लेकर लगता था, गुरु जी को लेकर लगते थे, ठीक, और बसंत पंचमी को लेकर लगते थे। उस मेले में जैसे ये मिट्टी के बर्तन वगैरह बिकते थे और ये चूड़ियाँ बिकती थी और लोग साथ में मिलकर जैसे लोहड़ी मनाते थे, रात को मिलकर जश्न मनाते थे, नाचते थे और गाते थे।
कैसा लग रहा है यहाँ पर?
बहुत अच्छा लग रहा है।
ऐसे आगे से लगानी चाहिए, प्रदर्शनियाँ लगनी चाहिए स्कूलों में?
हाँ जी।
पढ़ाई कैसी चल रही है यहाँ पर?
बहुत अच्छी हो रही है।
ਅੱਜ ਰਾਮਗੜੀਆ ਗਰਲ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਵੱਲੋਂ, ਖਾਸ ਕਰਕੇ ਸਾਇੰਸ ਦੇ ਸਟੂਡੈਂਟ ਵੱਲੋਂ ਸਾਇੰਸ ਦੇ ਮਾਡਲਾਂ ਦੀ ਪ੍ਰਦਰਸ਼ਨੀ ਲਗਾਈ ਗਈ, ਜਿਸ ਵਿੱਚ ਸਾਇੰਸ ਦੇ ਪ੍ਰਿੰਸੀਪਲਸ, ਉਹਨਾਂ ਦੀ ਵਰਕਿੰਗ ਅਤੇ ਖਾਸ ਕਰਕੇ ਮੈਥਮੈਟਿਕਸ ਦੇ ਜਿਹੜੇ ਆ ਮਾਡਲ ਬਣਾਏ ਗਏ। ਇਹਨਾਂ ਮਾਡਲਾਂ 'ਚ ਬੱਚਿਆਂ ਦੀ ਜਿੱਥੇ ਮਿਹਨਤ ਸੀ, ਉੱਥੇ ਟੀਚਰਾਂ ਨੇ ਬੜੀ ਮਿਹਨਤ ਕੀਤੀ। ਇਸ ਪ੍ਰਦਰਸ਼ਨੀ ਦਾ ਉਦਘਾਟਨ ਕਰਨ ਲਈ doctor Jaswant Singh, Associate Dean, University of Saskatoon, Canada, ਉਚੇਚੇ ਤੌਰ 'ਤੇ ਪਹੁੰਚੇ। ਨਾਲ ਸਾਡੇ ਗੈਸਟ ਆਫ ਆਨਰ ਸਰਦਾਰ ਜਨਮੇਜਾ ਸਿੰਘ ਜੌਹਲ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬੱਚਿਆਂ ਦੇ ਕੰਮਾਂ ਨੂੰ, ਉਹਨਾਂ ਦੇ ਜਿਹੜੇ ਮਾਡਲਸ ਨੂੰ ਬੜੇ ਧਿਆਨ ਨਾਲ ਦੇਖਿਆ ਅਤੇ ਉਹਨਾਂ ਨੂੰ ਗਾਈਡ ਵੀ ਕੀਤਾ। ਅਤੇ ਖਾਸ ਕਰਕੇ ਬੱਚਿਆਂ ਵਿੱਚ ਜਿਹੜੀ ਇੰਟਿਊਸ਼ਿਵਨੈਸ ਔਰ ਇੱਕ ਇਨੋਵੇਸ਼ਨ ਔਰ ਕ੍ਰੀਏਟੀਵਿਟੀ ਭਰਨਾ ਇਹ ਮਾਡਲਾਂ ਰਾਹੀਂ ਬਹੁਤ ਆਸਾਨ ਹੁੰਦਾ, ਕਿਉਂਕਿ ਕਿਤਾਬੀ ਪੜ੍ਹਾਈ ਵਿੱਚ ਕਈ ਵਾਰੀ ਜਿਹੜੇ ਸਾਇੰਸ ਦੇ ਪ੍ਰਿੰਸੀਪਲ ਨੇ, ਮੈਥਮੈਟਿਕਸ ਦੀਆਂ ਇਕੁਏਸ਼ਨਸ ਨੇ, ਅਤੇ ਉਹ ਸਮਝ ਨਹੀਂ ਆਉਂਦੀਆਂ, ਪਰ ਇਹ ਮਾਡਲਸ ਰਾਹੀਂ ਸਮਝ ਆ ਜਾਂਦੀ ਹੈ। ਤੋ ਇਹ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੈ ਔਰ ਤਕਰੀਬਨ ਸਾਰੇ ਸਟੂਡੈਂਟ ਨੇ ਬਹੁਤ ਹੀ ਤਿਆਰੀ ਨਾਲ ਇਸ 'ਚ ਪਾਰਟੀਸਪੇਟ ਕੀਤਾ। ਮੈਂ ਸਾਰੇ ਟੀਚਰਾਂ ਨੂੰ ਅਤੇ ਸਟੂਡੈਂਟਸ ਨੂੰ ਅਤੇ ਪ੍ਰਿੰਸੀਪਲ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਇਹ ਪ੍ਰੋਗਰਾਮ ਸਜਾਇਆ। Thank you very
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪ੍ਰਿਯਾਂਸ਼ੀ ਜੈਨ ਹੈ। ਮੈਂ ਪਲੱਸ 1 ਕਲਾਸ ਦੀ ਵਿਦਿਆਰਥਣ ਹਾਂ। ਅੱਜ ਅਸੀਂ ਟੇਬਲ ਟੈਨਿਸ ਦਾ ਮਾਡਲ ਬਣਾਇਆ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਟੇਬਲ ਟੈਨਿਸ ਦੇ ਵਿੱਚ ਦੋ ਜਾਂ ਚਾਰ ਖਿਡਾਰੀ ਹੁੰਦੇ ਹੈ। ਹਰ ਇੱਕ ਖਿਡਾਰੀ ਦੇ ਕੋਲ ਇੱਕ ਰੈਕਟ, ਇੱਕ ਇੱਕ ਰੈਕਟ ਹੋਣਾ ਜ਼ਰੂਰੀ ਹੈ। ਇਹਦੇ ਵਿੱਚ ਇੱਕ ਗੇਂਦ ਹੁੰਦੀ ਹੈ। ਇਹਦੇ ਵਿੱਚ ਇੱਕ ਮੇਜ਼ ਹੁੰਦਾ ਹੈ, ਜਿਹਦੇ ਉੱਤੇ ਇੱਕ ਨੈੱਟ ਹੁੰਦਾ ਹੈ। ਉਹ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਇਹਨੂੰ ਅਸੀਂ ਪਿੰਗ ਪੋਂਗ ਦੇ ਨਾਮ ਨਾਲ ਵੀ ਜਾਣਿਆ ਜਾਣਿਆ ਜਾਂਦਾ ਹੈ। ਇਹ ਇੰਗਲੈਂਡ ਦੇ ਵਿੱਚ ਸ਼ੁਰੂ ਹੋਈ ਸੀ। ਇਹ ਇੱਕ ਬਹੁਤ ਪੋਪੂਲਰ ਗੇਮ ਹੈ। ਇਹ ਇਹਦੇ ਨਿਯਮ।
ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਬਣਾਉਣ ਨੂੰ? ਕਿੱਦਾਂ ਲੱਗ ਰਿਹਾ ਅੱਜ ਦੇਖ ਰਹੇ ਹਾਂ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਵਾ, ਜਿਵੇਂ ਇਹਦੇ ਬਹੁਤ ਫਾਇਦੇ ਹੈ। ਇਹਦੇ ਨਾਲ ਸਾਡੀ ਕ੍ਰੀਏਟੀਵਿਟੀ ਵੱਧਦੀ ਹੈ।
ਜਸਵੀਰ ਕੌਰ।
ਕੀ ਕਹਿਣਾ ਚਾਹੋ, ਕਿਹੜੇ ਸਕੂਲ ਪੜ੍ਹਦੇ ਹੋ, ਅੱਜ ਦਾ ਬਾਰੇ ਕੀ ਕਹਿਣਾ ਚਾਹੋ?
ਰਾਮਗੜੀਆ ਗਰਲਸ ਸੀਨੀਅਰ ਸੈਕੈਂਡਰੀ ਸਕੂਲ। ਅੱਜ ਸਾਡੇ ਸਕੂਲ ਐਗਜੀਬਿਸ਼ਨ ਲੱਗਿਆ ਵਾ, ਸਾਰੇ ਮਾਡਲ, ਆਰਟਸ, ਮੈਡੀਕਲ, ਕਮਰਸ। ਸਾਨੂੰ ਬਹੁਤ ਵਧੀਆ ਲੱਗ ਰਿਹਾ ਇਸ ਸਕੂਲ ਦੇ ਵਿੱਚ।
ਇਹਦਾ ਮਤਲਬ ਕੀ ਹੈ ਜਿਹੜਾ ਤੁਸੀਂ ਲਾਇਆ ਸਟਾਲ?
ਅਸੀਂ ਸਭ ਕੁਛ, ਮਤਲਬ ਸਾਰੀ ਗੇਮਸ ਫਿਜ਼ੀਕਲ ਦੇ ਬਾਰੇ ਲਗਾਇਆ ਵਾ। ਅਸੀਂ ਫਿਜ਼ੀਕਲ ਦੇ ਸਟੂਡੈਂਟਸ ਹਾਂ।
ਇੱਥੇ ਪੜ੍ਹਾਈ ਕਿੱਦਾਂ ਚੱਲ ਰਹੀ ਹੈ?
ਪੜ੍ਹਾਈ ਬਹੁਤ ਵਧੀਆ ਚੱਲ ਰਹੀ ਆ।
ਅਲੱਗ ਅਲੱਗ ਸਟਾਲ ਵੀ ਲੱਗੇ ਆ ਸਾਰੇ?
ਹਾਂਜੀ, ਬਹੁਤ ਸਟਾਲਸ ਲੱਗੇ।
Neha Sahdev. Good afternoon, sir. Ramgarhia Senior Secondary School.
ਕੀ ਕਹਿਣਾ ਚਾਹੋਗੇ ਅੱਜ ਦੇ ਬਾਰੇ?
ਬਸ ਬਹੁਤ ਵਧੀਆ ਲੱਗ ਰਿਹਾ ਹੈ, ਕੁਝ ਨਵਾਂ ਐਕਸਪੀਰੀਅੰਸ ਕਰਨ ਨੂੰ ਮਿਲ ਰਿਹਾ ਹੈ, ਸੋ ਸਹੀ ਹੈ।
ਕੀ ਬਣਾਇਆ ਸੀ?
ਅਸੀਂ ਲੋਕ ਕਿੱਤੇ ਤੇ ਲੋਕ ਕਲਾਵਾਂ ਬਾਰੇ ਬਣਾਇਆ ਹੈ।
ਇਹਦੇ ਕੀ ਫਾਇਦੇ ਪੜ੍ਹਾਈ ਦੇ ਵਿੱਚ?
ਪੜ੍ਹਾਈ ਦੇ ਵਿੱਚ ਸਾਨੂੰ ਪਤਾ ਲੱਗਦਾ ਕਿ ਪੁਰਾਣੇ ਸੱਭਿਆਚਾਰ 'ਚ ਕੀ ਕੀ ਹੁੰਦਾ ਸੀ, ਕਿਵੇਂ ਦੁਪੱਟੇ ਬੰਨ੍ਹਦੇ ਸੀ, ਕਿਵੇਂ ਸਾਡੀ ਫੁਲਕਾਰੀ, ਕਿਵੇਂ ਸਾਡੇ ਜਿਹੜੇ ਪੁਰਾਣੇ ਬਰਤਨ ਸੀ ਮਿੱਟੀ ਦੇ ਬਣਦੇ ਸੀ, ਸਾਰਾ ਉਹਨਾਂ ਬਾਰੇ ਦੱਸਿਆ ਸੀ ਇਹਦੇ 'ਚ।
ਕਿੱਦਾਂ ਲੱਗ ਰਿਹਾ, ਲੋਕੀ ਦੇਖਣ ਆ ਰਹੇ, ਕਿੱਦਾਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਬਹੁਤ ਬਹੁਤ ਅੱਛਾ ਹੈ, ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੋਈ ਹੈ ਅਤੇ ਸਾਇੰਸ ਵਾਲੇ ਪ੍ਰੋਜੈਕਟਸ ਵੀ ਹੈ, ਸੋਸ਼ਲ ਸਾਇੰਸਸ ਦੇ ਵੀ ਹੈ। ਇਹ ਸਾਰੇ ਬੱਚਿਆਂ ਦੀ, ਮੇਰੇ ਤਾਂ ਬਿਯੋਂਡ ਇਮੈਜੀਨੇਸ਼ਨ ਹੈ ਜਿਹੜੇ ਬੱਚਿਆਂ ਨੇ ਕੰਮ ਕੀਤੇ ਹੋਏ ਆ। ਇਹਨਾਂ ਤੋਂ ਰਾਦਰ then ਬੱਚਿਆਂ ਨੂੰ ਸਾਡੇ ਤੋਂ ਇੰਸਪੀਰੇਸ਼ਨ ਮਿਲਣ ਨਾਲੋਂ ਮੈਨੂੰ ਇਹਨਾਂ ਤੋਂ ਇੰਸਪੀਰੇਸ਼ਨ ਮਿਲ ਰਹੀ ਹੈ ਵੀ ਬੱਚਿਆਂ ਨੇ ਇੰਨੇ ਸੋਹਣੇ ਪ੍ਰੋਜੈਕਟ ਬਣਾਏ ਹੋਏ ਆ, ਇੰਨੇ ਅੱਛੇ ਉਹਨਾਂ ਨੇ ਆਪਣੇ ਡਿਜ਼ਾਈਨ ਕੀਤੇ ਹੋਏ ਆ ਅਤੇ ਉਹਦੇ ਪਿੱਛੇ ਜਿਹੜੀਆਂ ਥੋਟਸ ਹੈ, ਜਿੰਨਾ ਉਹਨਾਂ ਨੇ ਟਾਈਮ ਸਪੈਂਡ ਕੀਤਾ ਹੈ, ਸ਼ਲਾਘਾਯੋਗ ਹੈ। I cannot appreciate any more.
School ਨੇ ਜਿਹੜਾ ਉਪਰਾਲਾ ਕੀਤਾ, ਵਧੀਆ ਕੀਤਾ ਵੀ?
ਬਹੁਤ ਬਹੁਤ ਅੱਛਾ ਜੀ। ਇਸ ਤੋਂ ਸਕੂਲ ਦਾ ਪਤਾ ਲੱਗਦਾ ਵੀ ਕਿਸ ਤਰ੍ਹਾਂ ਮਲਟੀਕਲਚਰਲ ਆਸਪੈਕਟਸ ਵਿੱਚ ਸਕੂਲ ਬੱਚਿਆਂ ਦੀ ਡਿਵੈਲਪਮੈਂਟ ਕਰਦਾ ਹੈ ਨਾ। ਇਹ ਬਿਯੋਂਡ ਜਿਹੜਾ ਨਾਰਮਲ ਕਿਊਰੀਕੁਲਮ ਤੋਂ ਬਿਯੋਂਡ ਜਾ ਕੇ ਜਿੰਨਾ ਉਹਨਾਂ ਨੇ ਵਧੀਆ ਤਰੀਕੇ ਸਾਰਾ ਸ਼ੋਅ ਕੀਤਾ ਸਾਡੇ ਲਈ, ਬਹੁਤ ਹੀ ਅੱਛਾ ਹੈ, ਬਹੁਤ ਸ਼ਲਾਘਾਯੋਗ ਕੰਮ ਹੈ।
ਬੱਚਿਆਂ ਨਾਲ ਗੱਲਬਾਤ ਵੀ ਕੀਤੀ ਗਈ, ਬੱਚਿਆਂ ਦਾ ਕੀ ਲੱਗਾ?
ਬੱਚੇ ਬੜੇ ਐਕਸਾਈਟਡ ਹੈ ਸਾਨੂੰ ਐਕਸਪਲੇਨ ਕਰਨ ਲਈ, ਹੈ ਨਾ। ਬੱਚਿਆਂ ਦੇ ਇਹਦੇ 'ਚ ਜਿਹੜੀ ਉਹਨਾਂ ਦੀ ਸਪੀਚ ਡਿਵੈਲਪਮੈਂਟ ਹੈ ਨਾ, ਜਿਹੜੀ ਉਹਨਾਂ ਦੀ ਐਕਸਪਲੇਨੇਸ਼ਨ ਦੀ ਪਾਵਰ ਹੈ, ਉਹ ਬਹੁਤ ਹੀ ਅੱਛੀ ਹੈਗੀ ਆ। ਬੜੇ ਅੱਛੇ ਤਰੀਕੇ ਬੱਚੇ ਐਕਸਪਲੇਨ ਕਰ ਰਹੇ ਆ। ਉਹਨਾਂ ਦੀ ਸਾਨੂੰ ਅੰਡਰਸਟੈਂਡਿੰਗ ਹੁੰਦੀ ਹੈ ਬੱਚੇ ਕਿਸ ਤਰ੍ਹਾਂ ਪੜ੍ਹਦੇ ਆ ਇੱਥੇ। ਇਹਦੇ ਨਾਲ ਸਕੂਲ ਦੀ ਰਿਫਲੈਕਸ਼ਨ ਹੁੰਦੀ ਹੈ, ਹੈ ਨਾ। ਉਹਨਾਂ ਨੂੰ ਓਵਰਆਲ ਉਹਨਾਂ ਦੀ ਐਜੂਕੇਸ਼ਨ ਦਾ ਬਹੁਤ ਹੀ ਅੱਛਾ ਉਪਰਾਲਾ ਹੈ। Thank you.
ਬੱਚਿਆਂ ਨੂੰ ਕੀ ਮੈਸੇਜ ਦੋਗੇ ਆਪਣੇ ਵੱਲੋਂ, ਕੀ ਕਹਿਣਾ ਚਾਹੋਗੇ?
Continue what you are doing. ਬਹੁਤ ਹੀ ਅੱਛਾ ਕੰਮ ਕਰ ਰਹੇ ਆ, ਇਸੇ ਤਰ੍ਹਾਂ ਹੀ ਕੰਮ ਕਰਦੇ ਰਹੋ, ਵਧੋ ਫੁੱਲੋ, ਅੱਗੇ ਵਧੋ।
ਲੱਗਦਾ ਨਹੀਂ ਆਪਣੇ ਟਾਈਮ ਤੇ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਦੇਖੋ ਆਪਣੇ ਟਾਈਮ ਤੇ ਚੀਜ਼ਾਂ ਦੇਖਣ ਮਿਲਦੀਆਂ ਸੀ।
ਜਿਹੜੇ ਬੱਚੇ ਕੰਮ ਕਰ ਰਹੇ, ਵਧੀਆ ਸਕੂਲਾਂ ਦੇ?
ਹਾਂਜੀ, ਬਹੁਤ ਸਾਨੂੰ ਇਹਨਾਂ ਨੂੰ ਦੇਖ ਕੇ, ਬੱਚਿਆਂ ਨੂੰ ਇਹ ਪਤਾ ਚੱਲਦਾ ਵੀ ਅਸੀਂ ਨਾ ਜੇ ਆਪਣੇ ਟਾਈਮ 'ਚ ਬੜੇ ਵਾਰੀ ਸਟੈਟਿਕ ਰਹਿ ਜਾਂਦੇ ਹਾਂ। ਅਸੀਂ ਕਹਿੰਦੇ ਹਾਂ ਜਿੱਦਾਂ ਮੈਂ ਪੜ੍ਹਿਆ ਸੀਗਾ ਉੱਦਾਂ ਹੀ ਸਕੂਲ ਚੱਲਦੇ ਹੋਣਗੇ। ਇਹ ਦੇਖ ਕੇ ਸਾਰਾ ਆਪਾਂ ਨੂੰ ਇਹ ਪਤਾ ਚੱਲਦਾ ਵੀ ਸਕੂਲ ਉੱਥੇ ਨਹੀਂ ਖੜ੍ਹੇ ਰਹੇ, ਪ੍ਰੋਗਰੈਸ ਹੋ ਰਹੀ ਆ। ਬਹੁਤ ਹੀ ਅੱਛਾ ਉਪਰਾਲਾ।
सलोनी।
ਹੁਣ ਕੀ ਕਹਿਣਾ ਚਾਹੋਗੇ?
ये हमने एक मॉडल रेडी किया है। इस मॉडल का टाइटल है कि कर्म किसी और का, फल किसी और का। इसमें हमने नल और नील की कहानी दर्शाई है, जो श्री राम के वानर सेना के एक लीडर कह सकते हैं हम कि वो थे, उनके ऊपर बनाई गई है कि राम सेतु उन्होंने बनाया था, राम सेतु उनकी बनाई हुई थी, किंतु नाम हमारे श्री राम का होता है। इसीलिए कहते हैं कर्म किसी और का होता है, फल किसी और का होता है। ये इतिहास गवाह है। और इनके नल और नील की कहानी भी बहुत पुरानी, मतलब इसके भी पीछे एक कहानी है कि जब वो पिछले जन्म में एक बालक थे, बच्चे थे, तो उन्होंने कुछ ऋषियों के कमंडल और कुछ सामान पानी में फेंक दिए थे जब वो तपस्या में लीन थे। तो जब ऋषि अपने तपस्या से बाहर आते हैं तो वो गुस्सा होते हैं यह देखकर कि उनके सामान, उनका कोई भी चीज़ उनके पास नहीं है। तो वो जब तट के किनारे दो बालकों को देखते हैं हंसते हुए, तब वो कहते हैं कि तुम्हें नहीं पता कि तुम्हें क्या करना चाहिए, तुम एक ऋषि की तपस्या भंग कर रहे हो। तो वो उनकी चंचलता देखकर उनसे गुस्सा हो जाते हैं। वो उन्हें कहते हैं कि जाओ, मैं तुम्हें श्राप देता हूँ, जिस प्रकार तुम्हारी चंचलता है उसी प्रकार तुम अगले जन्म में एक वानर बनो और तुम जो भी सामान नदी में फेंको वो कभी डूबे ना। इसी प्रकार नल और नील की ये जो इनका ये श्राप था वो आगे चलकर इनके लिए एक वरदान बन गया। परंतु जो नल और नील की कहानी से ये हुआ कि उन्होंने मेहनत किया, पुल, सेतु पुल उन्होंने बनाया, पर नाम हमारा राम, श्री राम का ही हुआ। इसीलिए कहते हैं कि कर्म किसी और का होता है, फल किसी और का होता है।